ਵਵਾ ਬਾਰ ਬਾਰ ਬਿਸ਼ਨ ਸਮਾਰ, ਬਿਸ਼ਨ ਸਮਾਰ ਨਾ ਆਵੈ ਹਾਰ।
ਤੇ ਹੁਣ ਜੇ ਅੱਲਾ ਦੇ ਕੋਲ ਸਮਾ ਜੂਗਾ, ਇਹ ਠੀਕ ਹੈ, ਅੱਲਾ ਕੋਲ ਸਮਾ ਜੂਗਾ। ਇਸ ਕਰਕੇ ਜੇ ਅੱਲਾ ਕੋਲ ਸਮਾਉਣਾ ਤਾਂ ਕੀ ਹੈ? ਬਾਰ-ਬਾਰ
ਬਿਸ਼ਨ ਸਮਾਰ,
ਬਿਸ਼ਨ ਸਮਾਰ, ਤੇਰੇ ਅੰਦਰ ਬਿਸ਼ਨ ਹੈ, ਮਾਇਆ ਤੋਂ ਰਹਿਤ। ਜਿਹੜਾ ਮਲੀਨ ਹੈ ਨਾ ਮਨ ਮਲੀਨ, ਉਹ ਤਾਂ ਬਾਹਰ ਹੈ। ਜਿਹੜਾ ਮਨ ਨਿਰਮਲ ਹੈ ਉਹ ਅੰਦਰ ਹੈ। ਮਨ ਦੇ ਅੰਦਰ ਰਾਮ ਹੈ ਤੇਰੇ, ਰਾਮ ਵਿਸ਼ਨ ਦਾ ਅਵਤਾਰ ਹੈ। ਜਿਹੜਾ ਮਨ ਦੇ ਅੰਦਰ ਰਾਮ ਹੈ ਨਾ, ਸਭਾ ਘਟ ਰਾਮ ਬੋਲਦਾ, ਉਹੀ ਵਿਸ਼ਨ ਹੈ, ਉਹੀ ਵਿਸ਼ਨੂੰ ਹੈ। ਉਹਨੂੰ ਵਿਸ਼ਨੂੰ ਦਾ ਅਵਤਾਰ ਮੰਨਦੇ ਨੇ ਰਾਮ ਨੂੰ। ਉਹ ਮਾਇਆ ਤੋਂ ਨਿਰਲੇਪ ਰਹਿੰਦਾ। ਮਾਇਆ ਤੋਂ ਜਿਹੜਾ ਨਿਰਲੇਪ ਹੁੰਦਾ ਉਹਨੂੰ ਵਿਸ਼ਨ ਕਹਿੰਦੇ ਨੇ। ਜਿਹੜਾ ਮਾਇਆ 'ਚ ਲਿਪਤ ਨਾ ਹੋਵੇ ਉਹਦਾ ਨਾਮ ਵਿਸ਼ਨ ਹੈ। ਉਹ ਰਾਮ ਦਾ ਵਿਸ਼ਨ ਦਾ ਹੀ ਅਵਤਾਰ ਹੈ। ਉਹ ਬਾਰ ਬਾਰ ਵਿਸ਼ਨ ਸਮਾਰ,
ਬਿਸ਼ਨ ਸਮਾਰ ਨ ਆਵੈ ਹਾਰ।
ਬਾਰ ਬਾਰ ਤੂੰ ਜਿਹੜਾ ਵਿਸ਼ਨ ਹੈ ਚਿੱਤ ਅੰਦਰ ਰਾਮ ਹੈ, ਉਹਦੀ ਗੱਲ ਨੂੰ ਬਾਰ ਬਾਰ ਸੁਣ ਕੇ ਉੱਤੇ ਵਿਚਾਰ ਕਰ। ਜੋ ਬੋਲਦਾ ਅੰਦਰ ਅੰਤਰਾਤਮਾ ਦੀ ਆਵਾਜ਼ ਤੇ ਬਾਰ-ਬਾਰ ਵਿਚਾਰ ਕਰ, ਇਹਨੂੰ ਸੁਣਦਾ ਰਹਿ। ਰਾਮ ਬੋਲਦਾ ਅੰਦਰ ਤੇਰੇ, ਜੋ ਕਹਿੰਦਾ ਉਹ ਤੇ ਵਿਚਾਰ ਕਰਦਾ, ਉਹਦੇ ਵੱਲ ਧਿਆਨ ਰੱਖ ਬਾਰ-ਬਾਰ। ਕਿਤੇ ਤੇਰਾ ਧਿਆਨ ਕੁਝ ਹੋਰ ਪਾਸੇ ਹੋਵੇ, ਰਾਮ ਕੁਝ ਗੱਲ ਕਹੇ ਜੇ ਤੈਨੂੰ ਸੁਣਾਈ ਉਹਨਾਂ ਦੇਵੇ। ਬਾਰ-ਬਾਰ ਵਿਸਨ ਸਮਾਰ, ਵਿਸ ਰਾਮ ਨਾਲ ਜੁੜਿਆ ਰਹਿ ਅੰਤਰਾਤਮਾ ਦੀ ਆਵਾਜ਼ ਨਾਲ।
ਬਲ ਬਲ ਜੇ ਬਿਸ਼ਨ
ਬਿਸਨ ਸਮਾਰ ਨਾ ਆਵੇ ਹਾਰ।
ਬਿਸ਼ਨ ਸਮਾਰ ਨਾ ਆਵੇ ਹਾਰ।
ਜੇ ਤੂੰ ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲੇਗਾ, ਬਾਜੀ ਜੀਵਨ ਦੀ ਹਾਰਦਾ ਹੀ ਨਹੀਂ। ਫਿਰ ਜੀਵਨ ਦੀ ਬਾਜੀ ਨਹੀਂ ਹਾਰ ਸਕਦਾ। ਤੂੰ ਬਾਜੀ ਜਿੱਤੇਗਾ, ਤੂੰ ਜਿੱਤੇਗਾ, ਕਾਲ ਹਾਰ ਜਾਊਗਾ। ਰਾਮ ਦੀ ਆਵਾਜ਼ ਜਿੱਤੂਗੀ, ਕਲਪਨਾ ਹਾਰ ਜਾਊਗੀ। ਰਾਮ ਦੀ ਮਰਜ਼ੀ ਜਿੱਤੂਗੀ, ਤੇਰੀ ਮਰਜ਼ੀ ਹਾਰ ਜਾਊਗੀ। ਜੇ ਰਾਮ ਦੀ ਮਰਜ਼ੀ ਅਨੁਸਾਰ ਚੱਲੇਗਾ, ਰਾਮ ਦੀ ਮਰਜ਼ੀ ਜਿੱਤ ਗਈ, ਤੇਰੀ ਹਾਰ ਗਈ। ਰਾਮ ਦੀ ਮਰਜ਼ੀ ਨਾਲ ਚੱਲੇ ਤੇ ਜੋ ਆਨੰਦ ਆਊਗਾ, ਆਪਣੀ ਮਰਜ਼ੀ ਨਾਲ ਚੱਲੇ ਤੇ ਆਨੰਦ ਕਦੇ ਆਇਆ ਹੀ ਨਹੀਂ। ਜਿੱਦਾਂ ਅੰਤਰਾਤਮਾ ਦੀ ਆਵਾਜ਼ ਤੇ ਚੱਲਿਆ, ਜਿੱਦਾਂ ਉਹ ਆਨੰਦ ਆਉਣ ਲੱਗਿਆ, ਆਪਣੀ ਮਰਜ਼ੀ ਨਾਲ ਜਿੰਨਾ ਚਿਰ ਚੱਲਿਆ ਉਹ ਆਨੰਦ ਆਇਆ ਹੀ ਨਹੀਂ ਕਦੇ ਹੋਊਗਾ, ਕੋਈ ਨਹੀਂ ਆ ਸਕਦਾ ਆਨੰਦ। ਰਾਮ ਦੀ ਮਰਜ਼ੀ ਅਨੁਸਾਰ, Gurbani ਅਨੁਸਾਰ ਜਿੱਧਰ ਜੀਵਨ ਬਤੀਤ ਕਰੂਗਾ, ਜਿਹੜਾ ਉਦੋਂ ਆਨੰਦ ਆਊ ਜਿਉਣ ਦਾ, ਉਹ ਪਹਿਲਾਂ ਕਦੇ ਆਇਆ ਹੀ ਨਹੀਂ ਹੋਣਾ, ਆ ਹੀ ਨਹੀਂ ਸਕਦਾ ਪਹਿਲਾਂ। ਬਿਸਨ ਸਮਾਰ ਨਾ ਆਵੇ, Gurbani ਤੇ ਅਨੁਸਾਰ ਚੱਲੇ ਤੇ ਜਿਹੜਾ ਚੱਲਦਾ ਉਹਨੂੰ ਹਾਰ ਆਏ ਨਹੀਂ ਸਕਦੀ।
ਹਾਰ।
ਹਾਂਜੀ,
ਬਲ ਬਲ ਜੇ ਬਿਸ਼ਨ ਤਨਾ ਜਸ ਗਾਵੈ, ਬਿਸ਼ਨ ਮਿਲੈ ਸਭ ਹੀ ਸੱਚ ਪਾਵੈ।
ਬਲ ਬਲ ਉਹਦੇ ਬਲਿਹਾਰ, ਉਹਦੇ ਕੁਰਬਾਨ ਜਾਂਦੇ ਆ। ਬਿਸ਼ਨ ਤਨਾ ਜਸ ਗਾਵੇ।
ਜੇ ਬਿਸ਼ਨ ਤਨਾ ਜਸ ਗਾਵੈ।
ਬਿਸ਼ਨ ਦਾ ਜਿਹੜਾ ਤਨਾ, ਬਿਸ਼ਨ ਤਨਾ ਹੈ, ਇਹ ਬਿਸ਼ਨ ਦਾ ਅਵਤਾਰ ਹੈ, ਬਿਸ਼ਨ ਨਹੀਂ ਹੈ, ਅਵਤਾਰ, ਅੰਸ਼ਾ ਅਵਤਾਰ ਕਹਿੰਦੇ ਨੇ। ਜਿਵੇਂ ਕਿਰਨ ਇੱਕ ਸੂਰਜ ਦੀ ਅੰਸ਼ਾ ਅਵਤਾਰ ਹੈ, ਉਹਦੀ ਕਿਰਨ। ਇਹ ਬਿਸ਼ਨ ਤਾਂ ਹੈ ਸੂਰਜ, ਜਿਹੜਾ ਸਾਡੇ ਅੰਦਰ ਰਾਮ, ਉਹਦਾ ਇੱਕ ਕਿਰਨ ਹੈ ਉਹਦੀ, ਤੇ ਇਹਦੇ ਚਾਨਣ ਸਭ ਚਾਨਣ ਹੋਏ, ਇਹ ਉਹਦੀ ਇੱਕ ਕਿਰਨ ਹੈ,
ਸਭ
ਤਨ ਹੋ ਜਾਂਦਾ।
ਉਹਦਾ ਤਨ ਹੈ ਥੋੜਾ ਜਿਹਾ ਹਿੱਸਾ, ਜਿਵੇਂ ਸੂਰਜ ਦੀ ਕਿਰਨ ਸੂਰਜ ਦਾ ਹੀ ਤਨ ਹੈ।
ਉਹ ਕਬੀਰੇ ਰਾਮ ਕੇ ਅੰਸ਼
ਹਾਂ, ਰਾਮ ਕੀ ਅੰਸ਼ ਹੈ। ਬਿਸ਼ਨ ਤਨਾ, ਜਿਹੜਾ ਬਿਸ਼ਨ ਤਨਾ, ਜਿਹੜਾ ਮਨ ਹੈ, ਜੇ ਮਨ ਆਪਣੇ ਮੂਲ ਦਾ ਜਸ ਗਾਵੇ, ਬਿਸ਼ਨ ਤਨਾ ਦਾ ਮਨ ਹੈ, ਬਿਸ਼ਨ ਜੇ ਅੰਦਰ ਹੈ ਤਾਂ ਬਾਹਰ ਮਨ ਉਹਦਾ, ਉਹਦੀ ਅੰਸ਼ ਹੈ, ਰਾਮ ਕੀ ਅੰਸ਼।
ਜਸ ਗਾਵੈ,
ਜੇ ਜਿਹੜਾ ਮਨ ਹੈ, ਜਿਹੜਾ ਮਨ ਆਪਣਾ ਜਸ ਨਹੀਂ ਨਾ ਗਾਉਂਦਾ, ਆਪਣੀ ਵਡਿਆਈ ਨਹੀਂ ਕਰਦਾ, ਹੰਕਾਰ, ਆਪਣੀ ਵਡਿਆਈ ਤਾਂ ਹੰਕਾਰ, ਆਪਣੀ ਵਡਿਆਈ ਦੀ ਬਜਾਏ ਆਪਣੇ ਮੂਲ ਦੀ ਵਡਿਆਈ ਕਰਦਾ,
ਬਿਸ਼ਨ ਤਨਾ ਜਸ ਗਾਵੈ।
ਜਸ ਗਾਉਂਦਾ,
ਬਿਸ਼ਨ ਮਿਲੈ ਸਭ ਹੀ ਸੱਚ ਪਾਵੈ।
ਉਹ ਵਿਸ਼ਨੂੰ ਨਾਲੇ ਮਿਲ ਜਾਂਦਾ, ਆਪਣੇ ਮੂਲ ਨਾਲੇ ਮਿਲ ਜਾਂਦਾ, ਉਹਨੂੰ ਵਿਸ਼ਨ ਦੀ ਪ੍ਰਾਪਤੀ ਹੁੰਦੀ, ਉਹਦੇ ਔਗਣ ਦੂਰ ਹੋ ਜਾਂਦੇ। ਵਿਸ਼ਨ ਵਿਸ਼ਨ ਉਹਨੂੰ ਕਹਿੰਦੇ ਜਿਹਦੇ ਚ ਕੋਈ ਔਗਣ ਨਾ ਹੋਵੇ। ਉਹ ਵਿਸ਼ਨ ਦੀ ਪ੍ਰਾਪਤੀ ਕੀ ਹੁੰਦੀ? ਉਹਦੇ ਔਗਣ ਦੂਰ ਹੋ ਕੇ ਇੱਕੋ ਹੋ ਜਾਂਦੇ ਨੇ ਦੋਵੇਂ। ਹਾਂ।